ਦੇ ਹੱਥ ਦੇ ਉੱਤੇ ਰਾਸ਼ਨ ਜਿਹੜਾ ਆ ਮਿਲਦਾ ਆ ਰਿਹਾ ਸੀਗਾ ਪਿਛੇ ਲਈ ਔਰ ਇੱਕ ਕੋਈ 23 ਕ ਲੱਖ ਜਿਹੜੇ ਸਕੀਮ ਦੇ ਵਿੱਚ 32 ਲੱਖ ਹੋਰ ਜੀਆਂ ਦੇ ਰਾਸ਼ਨ卡 ਜਿਹੜੇ ਨੇ ਉਹ ਘਟਣ ਜਾ ਰਹੇ ਨੇ ਪੰਜਾਬ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਹਾਲਾਤ ਵੀ ਦੂਜੇ ਯੁੱਗ ਦੇ ਵਿੱਚ ਉਹਨਾਂ ਨੂੰ ਜਿਹੜਾ ਕੋਈ ਸਹੂਲਤ ਦੇਣੀ ਪੈਂਦੀ ਆ ਜਿੱਥੇ ਉਥੇ ਬਹੁਤ ਮੰਦਪਾਗੀ ਗੱਲ ਆ ਕਿ ਇਹ ਕਿੰਨੀ ਦਲੀ ਭਾਗ ਹੋ ਰਹੀ ਆ ਕਿਉਂਕਿ ਵੈਲਫੇਅਰ ਸਟੇਟ ਦਾ ਕਨਸੈਪਟ ਹੀ ਇਹ ਹੁੰਦਾ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ ਤਾਂ ਦਾ ਗ੍ਰੇਟੈਸਟ ਹੈਪੀਨੈਸ ਆਫ ਦਾ ਗ੍ਰੇਟੈਸਟ ਨੰਬਰ ਕਿ ਜਿਆਦਾ ਲੋਕਾਂ ਨੂੰ ਜਿਆਦਾ ਸਹੂਲਤਾਂ ਮਿਲਣਾ ਇਹ ਜਿਹੜੀ ਵੈਲਫੇਅਰ ਸਟੇਟ ਆ ਉਹਦਾ ਬੇਸਿਕਲੀ ਕੰਮ ਜਿਹੜਾ ਹੈ ਉਹ ਇਹ ਹੁੰਦਾ ਹੈ ਪਰ ਕਵਰ ਕਰਨ ਵਾਸਤੇ ਤੁਸੀਂ ਇੱਥੇ ਪਹੁੰਚੇ ਹੋ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ ਕਿਉਂਕਿ ਅੱਜ ਅਸੀਂ ਜੋ ਦੇਖ ਰਹੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਆਮ ਕਨ ਆਮ ਘਰ ਨੇ ਗਰੀਬ ਨੇ ਕਿਸਾਨ ਨੇ ਦਲਤ ਪਰਿਵਾਰ ਨੇ ਉਹਨਾਂ ਦੇ ਵਿੱਚੋਂ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ ਉਹਨੇ ਇੱਕ ਬਹੁਤ ਪੋਜਾ ਫੈਸਲਾ ਲਿਆ ਆ ਗਰੀਬ ਵਿਰੋਧੀ ਫੈਸਲਾ ਲਿਆ ਆ ਮਜ਼ਦੂਰ ਵਿਰੋਧੀ ਫੈਸਲਾ ਲਿਆ ਆ ਸਾਡੇ ਲਗਭਗ 8 ਲੱਖ ਤੋਂ ਵੱਧ ਜਿਹੜੇ ਰਾਸ਼ਨ ਕਾਰਡ ਨੇ ਉਹ ਕੱਟ ਰਹੇ ਨੇ ਜਿਹਦੇ ਨਾਲ ਸਾਡੇ ਕੋਈ 32 ਲੱਖ ਦੇ ਕਰੀਬ ਜਿਹੜੇ ਲੋਕ ਨੇ ਜੀ ਨੇ ਪਰਿਵਾਰਾਂ ਦੇ ਉਹਨਾਂ ਦਾ ਰਸ਼ਨ ਕਾਰਡ ਭਾਜਪਾ ਜਿਹੜੀ ਆ ਉਹ ਕਟਣ ਜਾ ਰਹੀ ਆ ਔਰ ਇਹਦੇ ਪਿੱਛੇ ਆ ਰੀਜ਼ਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਜੀ ਇਹ ਲੋਕ ਅਮੀਰ ਨੇ ਜਾਂ ਇਹ ਲੋਕ ਇਸ ਤਰ੍ਹਾਂ ਨੇ ਜਦ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆ ਪੰਜਾਬ ਦੇ ਵਿੱਚ 1 ਕਰੋੜ ਤੇ 53 ਲੱਖ ਲਾਭਪਾਤਰੀ ਜਿਹੜੇ ਨੇ ਉਹ ਸਾਡੇ ਕੋਲ ਹੈਗੇ ਨੇ ਔਰ ਉਹਨਾਂ ਨੂੰ ਬਕਾਇਦਾ ਜਿਹੜਾ ਰਸ਼ਨ ਕਾਰਡ ਆ ਉਹਦੇ ਬਿਹਾਰ ਦੇ ਉਤੇ ਰਾਸ਼ਨ ਜਿਹੜਾ ਆ ਉਹ ਮਿਲਦਾ ਆ ਰਿਹਾ ਸੀਗਾ ਪਿੱਛੇ ਜੇ ਇਹਨਾਂ ਨੇ ਕੀ ਕੀਤਾ ਕਿ ਕੇ ਵੀ ਸੀ ਕਰਾਈ ਔਰ ਇੱਕ ਕੋਈ 23 ਲੱਖ ਜਿਹੜੇ ਪ੍ਰਵਾਹ ਮੈਂਬਰ ਸੀਗੇ ਉਹਨਾਂ ਦੇ ਨਾਮ ਜਿਹੜੇ ਆ ਉਹ ਘੱਟ ਦਿੱਤੇ ਗਏ ਹੁਣ ਨਵੀਂ ਇੱਕ ਸਕੀਮ ਦੇ ਵਿੱਚ 32 ਲੱਖ ਹੋਰ ਜੀਆਂ ਦੇ ਰਾਸ਼ਨ ਕਾਰਡ ਜਿਹੜੇ ਨੇ ਉਹ ਕੱਟਣ ਜਾ ਰਹੇ ਨੇ ਪੰਜਾਬ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਹਾਲਾਤ ਵੀ ਆ ਦੂਜੀਆਂ ਸਟੇਟਾਂ ਨਾਲੋਂ ਕਾਫੀ ਜਿਹੜੇ ਨੇ ਉਹ ਵੱਖ ਨੇ ਲੋਕ ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ ਇਸ ਮਗਹਾਈ ਦੇ ਯੁੱਗ ਦੇ ਵਿੱਚ ਉਹਨਾਂ ਨੂੰ ਆ ਜੜਾ ਕੋਈ ਸਹੂਲਤ ਦੇਣੀ ਬੰਦੀ ਆ ਜਿੱਥੇ ਉਸੇ ਬਹੁਤ ਮੰਦਪਾਗੀ ਗੱਲ ਆ ਕਿ ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਆ ਸਹੂਲਤ ਦੇਣ ਦੀ بجائے ਸਹੂਲਤ ਜਿਹੜੀ ਆ ਪੰਜਾਬ ਦੇ ਲੋਕਾਂ ਕੋਲ ਹੋ ਰਹੀ ਆ ਕਿਉਂਕਿ ਵੈਲਫੇਅਰ ਸਟੇਟ ਦਾ ਕਨਸੈਪਟ ਹੀ ਇਹ ਹੁੰਦਾ ਹੈ لوکاں ਨੂੰ ਵੱਧ ਤੋਂ ਵੱਧ سہولتਾਂ ਦਿੱਤੀਆਂ ਜਾਣ ਦਾ ਗ੍ਰੇਟੈਸਟ ਹੈਪੀਨੈਸ ਆਫ ਦਾ ਗ੍ਰੇਟੈਸਟ ਨੰਬਰ ਕਿ ਜ਼ਿਆਦਾ ਲੋਕਾਂ ਨੂੰ ਜ਼ਿਆਦੀਆਂ سہولتਾਂ ਮਿਲਣਾ ਇਹ ਜਿਹੜੀ ਵੈਲਫੇਅਰ ਸਟੇਟ ਆ ਉਹਦਾ ਬੇਸਿਕਲੀ ਕੰਮ ਜਿਹੜਾ ਆ ਉਹ ਇਹ ਹੁੰਦਾ ਪਰ ਕਿਉਂਕਿ ਭਾਜਪਾ ਤੋਂ ਪਤਾ ਨਹੀਂ ਪੰਜਾਬ ਦੇ ਨਾਲ ਕੀ ਜਿਹੜੀ ਆ ਔਖਾ ਕਿ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੇ ਵਿਰੋਧ ਦੇ ਵਿੱਚ ਹੀ ਜਿਹੜਾ ਆ ਉਹ ਕੰਮ ਕੀਤਾ ਆ ਔਰ ਅੱਜ ਵੀ ਉਹੀ ਕੰਮ ਜਿਹੜਾ ਉਹ ਕਰਨ ਜਾ ਰਹੇ ਨੇ ਸੋ ਜੇ ਆਪਾਂ ਪੂਰਾ ਦੇਖੀਏ ਤੇ ਲਗਭਗ ਤਿੰਨ ਜੀਆਂ ਦੇ ਪਿੱਛੇ ਇੱਕ ਜੀ ਦਾ ਕਾਰਡ ਜਿਹੜਾ ਆ ਉਹ ਕੱਟਿਆ ਜਾਊਗਾ ਜੇ ਇਹ ਸਾਰਾ ਕੁਝ ਲਾਗੂ ਕਰਦੇ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਲੀਅਰ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਹੈ ਕਿ ਅਸੀਂ ਕੋਈ ਵੀ ਰਾਸ਼ਨ ਕਾਰਡ ਦੇ ਵਿੱਚ ਉਹ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਵਾਂਗੇ ਅਸੀਂ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ ਮਿਹਨਤ ਕਸ਼ ਲੋਕਾਂ ਦੇ ਨਾਲ ਦਲਿਤ ਪਰਿਵਾਰਾਂ ਦੇ ਨਾਲ ਆਮ ਲੋਕਾਂ ਦੇ ਨਾਲ ਡਟ ਕੇ ਖੜੇ ਆ ਔਰ ਜਦ ਤੱਕ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਔਰ ਜਦ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ ਅਸੀਂ ਇਹ ਤਹੱਈਆ ਕੀਤਾ ਹੋਇਆ ਹੈ ਕਿ ਅਸੀਂ ਕਿਸੇ ਵੀ ਪਰਿਵਾਰ ਨੂੰ ਜਿਹੜਾ ਹੈ ਉਹਦਾ ਨੁਕਸਾਨ ਨਹੀਂ ਹੋਣ ਦੇਵਾਂਗੇ ਸਾਡੀ ਸਮੁੱਚੀ ਅਮਰਸਰ ਦੀ ਟੀਮ ਜਿਹੜੀ ਆ ਇਸ ਵੇਲੇ ਤੁਹਾਡੇ ਸਾਹਮਣੇ ਬੈਠੀ ਆ ਅਸੀਂ ਇਹਦੇ ਵਾਸਤੇ ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਸੰਘਰਸ਼ ਵੇਟਨਾ ਪਵੇ ਸਾਨੂੰ ਕੋਈ ਕਾਨੂੰਨੀ ਚਾਰਾ ਜੋ ਹੀ ਕਰਨੀ ਪਵੇ ਰਾਜਨੀਤਿਕ ਤੌਰ ਤੇ ਕਰਨਾ ਪਵੇ ਸੜਕਾਂ ਤੇ ਉਤਰਨਾ ਪਵੇ ਕੁਝ ਵੀ ਹੋਵੇ ਪਰ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਜੜਾਇਆ ਉਹ ਧੋਖਾ ਨਹੀਂ ਹੋਣ ਦੇਣਾ ਚਾਹੁੰਦੇ ਔਰ ਨਾ ਹੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਸਹੂਲਤ ਮਿਲੀ ਆ ਉਹਨੂੰ ਅਸੀਂ ਕਿਸੇ ਤਰ੍ਹਾਂ ਨਾਲ ਬਰਦਾਸ਼ਤ ਕਰਾਂਗੇ ਸੋ ਇਹ ਜਿਹੜਾ 55 ਲੱਖ ਕਾਰ 23 ਲੱਖ ਮੈਂ ਪਹਿਲਾਂ ਕਿਹਾ ਕਿ ਈਕੇवाईसी ਦੇ ਵਿੱਚ ਕੱਟ ਦਿੱਤਾ ਔਰ 32 ਲੱਖ ਜਿਹੜਾ ਆ ਹੋਰ ਕਟਨ ਜਿਹੜਾ ਜਾ ਰਹੇ ਨੇ ਇਹ ਬੜੀ ਕੋਜੀ ਚਾਲ ਜਿਹੜੀ ਆ ਉਹ ਭਾਜਪਦੀ ਹੈਗੀ ਆ ਜੇ ਮੈਂ ਥੋੜਾ ਇਹਦੇ ਨਾਲ ਤੁਹਾਡੇ ਨਾਲ ਗੱਲ ਕਰ ਲਾਂ ਕਿ ਕਿਹੜੇ ਜ਼ੋਨ ਦੇ ਵਿੱਚ ਕਿੰਨੇ ਕਾਰਡ ਕੱਟੇ ਜਾ ਰਹੇ ਨੇ ਸੋ ਜੇ ਸਾਡਾ ਇਹ ਜਿਹੜਾ ਮਾਝਾ ਜ਼ੋਨ ਜਿਹਦੇ ਵਿੱਚ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਤਰਨਤਾਰਨ ਦਾ ਇਲਾਕਾ ਆਉਂਦਾ ਇਹਦੇ ਵਿੱਚ 7 ਲੱਖ 6000 ਤੇ 648 ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ ਦੁਆਬੇ ਦੇ ਵਿੱਚ ਹੁਸ਼ਿਆਰਪੁਰ ਜਲੰਧਰ ਕਪੂਰਥਲਾ ਤੇ ਐਸ ਬੀ ਐਸ ਨਗਰ ਇਹ ਤਾਂ ਦੇਖ ਲਈਏ ਤੇ 552836 ਕਾਰ ਜਿਹੜੇ ਨੇ ਉਹਦੇ ਵਿੱਚ ਕੱਟੇ ਜਾ ਰਹੇ ਨੇ ਮਾਲਵਾ ਅਧੇ ਵਿੱਚ ਬਾਕੀ ਜਿੰਨੇ ਵੀ ਜਿਹੜੇ ਨੇ ਮਾਲਵੇ ਦੇ ਵਿੱਚ ਆਉਂਦੇ ਨੇ ਔਰ ਮਾਲਵੇ ਦੇ ਵਿੱਚ 2048830 ਕਾਰ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ ਸੋ ਅਸੀਂ ਸਪਸ਼ਟ ਸ਼ਬਦਾਂ ਦੇ ਵਿੱਚ ਭਾਜਪਾ ਨੂੰ ਚੇਤਾਵਨੀ ਦਿੰਨੇ ਆ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਖੜੇ ਆ ਪੰਜਾਬ ਦੇ ਹਿੱਤਾਂ ਵਾਸਤੇ ਖੜੇ ਆ ਪੰਜਾਬ ਨੇ 2022 ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਸੀਗੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਸ ਦਿਨ ਤੋਂ ਹੀ ਤਹੱਈਆ ਕਰਕੇ ਲੱਗੇ ਹੋਏ ਨੇ ਕਿ ਸਾਡੇ ਸਾਰੇ ਡਿਪਾਰਟਮੈਂਟ ਅਸੀਂ ਪਬਲਿਕ ਵੈਲਫੇਅਰ ਵਾਸਤੇ ਇਨ ਦਾ ਇੰਟਰਸਟ ਆਫ ਪੀਪਲ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਕਰ ਰਹੇ ਆ ਔਰ ਇਹ ਜਿਹੜੀ ਕੋਝੀ ਚਾਲ ਆ ਭਾਜਪਾ ਦੀ ਇਨੂੰ ਵੀ ਅਸੀਂ ਸਫਲ ਨਹੀਂ ਹੋ ਤਵਾਂਗੇ ਪੰਜਾਬ ਦੇ ਗਰੀਬਾਂ ਮਜ਼ਦੂਰਾਂ ਕਿਸਾਨਾਂ ਦੇ ਨਾਲ ਡਟ ਕੇ ਆਮ ਆਦਮੀ ਪਾਰਟੀ ਖੜੀਆ ਔਰ ਕੋਈ ਵੀ ਅਸੀਂ ਜਿਹੜਾ ਕਾਰਡ ਦੇ ਵਿੱਚ ਉਹ ਨਾਮ ਜਿਹੜਾ ਆ ਉਹਨਾਂ ਹੀ ਕੱਟਣ ਦਵਾਂਗੇ ਜੀ ਕਰੋ ਜਿਹੜੀ ਪਿਛਲੇ ਦਿਨ ਬੀਜਪੀ ਨੇ ਆਗੂ ਨੂੰ ਡਿਟੇਨ ਕੀਤਾ ਗਿਆ ਸੀਗਾ ਉਹ ਜਿਹੜੇ ਕੈਂਪ ਲਗਾ ਰਹੇ ਸੀਗੇ ਉਹ ਇਸ ਨਾਲ ਡਿਫਰੈਂਟ ਹੈ ਔਰ ਉਹ ਕੀ ਕੀ ਸਰਕਾਰ ਦੀ ਮੱਝਾ ਸੀ ਦੇਖੋ ਕਈ ਵਾਰੀ ਇਸ ਤਰ੍ਹਾਂ ਹੈ ਕਿ ਜਿਹੜੀ ਵੀ ਸਰਕਾਰ ਦੀ ਕੋਈ ਕੇਂਦਰ ਦੀ ਸਰਕਾਰ ਦੀ ਕੋਈ ਸਕੀਮ ਆ ਉਹ ਪੰਜਾਬ ਸਰਕਾਰ ਦੀ ਕਲੈਬੋਰੇਸ਼ਨ ਦੇ ਨਾਲ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਸਾਡੇ ਲਾਗੂ ਹੋਣੀ ਆ ਇਹਦਾ ਮਤਲਬ ਇਹ ਨਹੀਂ ਆ ਕਿ ਡਾਇਰੈਕਟਲੀ ਤੁਸੀਂ ਜਾ ਕੇ ਲੋਕਾਂ ਦਾ ਡਾਟਾ ਇਕੱਠਾ ਕਰੋ ਤੁਸੀਂ ਆਧਾਰ ਕਾਰਡ ਲਓ ਤੁਸੀਂ ਪੈਨ ਕਾਰਡ ਲਓ ਤੁਸੀਂ ਉਹਨਾਂ ਦੇ ਬੈਂਕ ਅਕਾਊਂਟ ਦੋਸ ਕੈਨ ਬੀ ਮਿਸਯੂਜ਼ਡ ਹੈਨਾ ਸੋ ਜੋ ਵੀ ਜਿਹੜੀ ਵੀ ਸਕੀਮ ਆਉਂਦੀ ਆ ਕੇਂਦਰ ਸਰਕਾਰ ਦੀ ਕੋਈ ਸਕੀਮ ਆ ਉਹਦੇ ਵਿੱਚ ਸਾਡੇ ਵੀ ਡਿਪਾਰਟਮੈਂਟਸ ਨੇ ਸਾਡੇ ਡਿਪਾਰਟਮੈਂਟਸ ਉਹਨੂੰ ਇੰਪਲੀਮੈਂਟ ਕਰਦੇ ਨੇ ਜੇ ਕੋਈ ਆ ਸਿੱਧੇ ਲੋਕਾਂ ਕੋਲ ਜਾ ਕੇ ਜਿਹੜੇ ਐਕਚੁਅਲੀ ਸਾਡੇ ਮਸਲੇ ਨੇ ਸਾਡਾ 8000 ਕਰੋੜ ਆਰਡੀਐਫ ਦਾ ਬਚਿਆ ਕੇਂਦਰ ਨਾਲ ਪਿਆ ਉਹ ਤੇ ਸਾਡਾ ਵਾਪਸ ਨਹੀਂ ਦੇ ਰਹੇ ਔਰ ਸਿੱਧਾ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਡਾਟਾ ਜਿਹੜਾ ਆ ਉਹ ਚੋਰੀ ਕਰ ਰਹੇ ਨੇ ਤਾਂ ਕਿ ਕੱਲ ਨੂੰ ਇਲੈਕਸ਼ਨਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਉਹਦੀ ਜੜੀ ਆ ਦੁਰਵਰਤੋਂ ਜੜੀ ਆ ਉਹ ਕੀਤੀ ਜਾ ਸਕੇ ਮਤਲਬ ਸਰਕਾਰ ਦਾ ਕੇਂਦਰ ਸਰਕਾਰ ਦਾ ਪੰਜਾਬ ਸਰਕਾਰ ਦਾ ਕੋਈ ਤਾਲਮੇਲ ਨਹੀਂ ਹੈਗਾ ਜਾਂ ਉਹ ਕਰ ਹੀ ਨਹੀਂ ਰਹੇ ਦੇਖੋ ਪੰਜਾਬ ਦੇ ਨਾਲ ਕੇਂਦਰ ਸਰਕਾਰ ਦਾ ਕੀ ਤਾਲਮੇਲ ਹੈ ਜਿੱਥੇ ਅਸੀਂ ਆਪਦੇ ਪੈਸੇ ਮੰਗਦੇ ਆ ਜਿੱਥੇ ਅਸੀਂ ਉਹ ਵੀ ਸਾਡਾ ਹੱਕ ਆ ਜੇ 8000 ਕਰੋੜ ਆ ਤੇ ਇਹਦਾ ਮਤਲਬ ਕੋਈ ਭੀਖ ਥੋੜੀ ਮੰਗ ਰਹੇ ਉਹਨਾਂ ਕੋ ਸਾਡੇ ਟੈਕਸਸ ਦੇ ਪੈਸੇ ਨੇ ਜੀਐਸਟੀ ਲੱਗਦਾ ਆ ਉਹਦੇ ਵਿੱਚ ਸੀਜੀਐਸਟੀ ਵੀ ਆ ਐਸਜੀਐਸਟੀ ਵੀ ਆ ਅੱਧੇ ਪੈਸੇ ਕੇਂਦਰ ਨੂੰ ਜਾਂਦੇ ਨੇ ਸਾਡੇ ਸਾਡੇ ਟੈਕਸਾਂ ਦੇ ਜਾਂਦੇ ਨੇ ਉਹ ਸਾਡੇ ਟੈਕਸਾਂ ਦਾ ਹੀ ਵਾਪਸ ਦਿੰਦੇ ਨੇ ਨਾ ਸਾਨੂੰ ਅਸੀਂ ਕੋਈ ਭੀਖ ਥੋੜੀ ਮੰਗਦੇ ਆ ਉਹਨਾਂ ਤੋਂ ਤੇ ਜੇ ਸਾਡੇ ਕੱਟੇ ਹੋਏ ਟੈਕਸ ਦੇ ਪੈਸੇ ਵੀ ਨਹੀਂ ਦੇਣੇ ਉਤੋਂ ਸਾਡੇ ਤੇ ਇਹੋ ਜਿਹਿਆਂ ਜੜੀਆਂ ਨੇ ਪਾਲਸੀਆਂ ਜਿਹੜੀਆਂ ਪੰਜਾਬ ਵਿਰੋਧੀ ਨੇ ਇਹੋ ਜੀਆਂ ਥੋਪਣੀਆਂ ਨੇ ਤੇ ਫਿਰ ਫਿਰ ਤੇ ਲੋਕ ਪੰਜਾਬ ਦੇ ਦੁਖੀ ਹੋਣਗੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਇੱਕ ਕਲੀਅਰ ਕਟ ਸ਼ਬਦਾਂ ਦੇ ਵਿੱਚ ਸਿੱਧਾ ਸੰਦੇਸ਼ ਦੇ ਚੁਕੇ ਨੇ ਕਿ ਅਸੀਂ ਪੰਜਾਬ ਦੇ ਨਾਲ ਕਿਸੇ ਵੀ ਕਿਸਮ ਦਾ ੱੱਕਾ ਪ੍ਰਕਾਸ਼ ਨਹੀਂ ਕਰਾਂ ਮੇਰਾ ਇਸ ਦੌਰ ਦੇ ਅੱਗੇ ਸਾਰੇ ਵਿਸ਼ੇ ਅਗਰ ਵੀ ਚੱਲਣਗੇ ਕਿ ਅੱਜ ਤੱਕ ਇਹ ਰਾਜਨਕਾਰਾਂ ਵਾਲੇ ਪਾਸੇ ਚੱਲੇ ਨੇ ਕੱਲ ਨੂੰ ਜਿਹੜੀਆਂ ਕੇਂਦਰ ਦੀਆਂ ਬਹੁਤ ਭਾਰੀਆਂ ਸਕੀਮਾਂ ਨੇ ਭਾਵੇਂ ਸੜਕਾਂ ਦੇ ਮੈਕਓਜ ਭਾਵੇਂ ਬਿਜੀ ਬੋਰਡੇ ਜੇ ਹੁਣ ਹੋ ਰੇ ਸੋ ਤਾਂ ਫਿਰ ਸਾਰਿਆਂ ਦੇ ਵਿੱਚ ਅਗਲਾ ਦਾਜ਼ੀ ਕਰਨੀ ਸ਼ੁਰੂ ਕਰ ਦਨਗੇ ਇਧਰ ਰਾਖਨ ਘਾੜ ਵਾਲੇ ਮਾਮਲੇ ਸ਼ੁਰੂ ਕੀਤਾ ਤਾਂ ਕੀ ਤੁਸੀਂ ਉਹਦੇ ਲਈ ਤਿਆਰ ਹੋ ਕੱਲ ਨੂੰ ਕੋਈ ਵੀ ਪ੍ਰੋਜੈਕਟ ਕਹਿ ਦਨਗੇ ਅਸੀਂ ਸਿੱਧਾ ਤਿਆਰ ਕਰ ਲੱਗੇ ਸਰਕਾਰ ਨੂੰ ਤੇ ਫਿਰ ਉਹ ਡੈਮੋਕਰੇਟਿਕਲੀ ਉਹ ਜਿਹੜੀ ਪੁਰਾਣੀ ਸਰਕਾਰ ਉਹ ਤੁਸ ਪੁੱਛਣਗੇ ਨਹੀਂ ਤੁਸੀਂ ਤਿਆਰ ਹੋ ਉਹਦੇ ਲਈ ਸਰਕਾਰ ਦੇਖੋ ਸਾਡਾ ਜਿਹੜਾ ਸੰਵਿਧਾਨ ਆ ਸਰਵੋੱਚ ਕਾਨੂੰਨ ਆ ਦੇਸ਼ ਦਾ ਉਹਦੇ ਵਿੱਚ ਹਰ ਇੱਕ ਪ੍ਰੋਵੀਜ਼ਨ ਪਾਈ ਗਈ ਆ ਸੰਘਾਤਮਕ ਢਾਂਚਾ ਆ ਸਾਡਾ ਕੋਜ ਪਾਵਰਜ਼ ਕੇਂਦਰ ਸਰਕਾਰ ਕੋਲ ਨੇ ਕੋਜ ਰਾਜਧਾਨੀਆਂ ਸਰਕਾਰਾਂ ਕੋਲ ਨੇ ਠੀਕ ਹੈ ਜੀ ਡੀ ਵੀ ਸਕੀਮ ਜਿਹੜੀ ਬਈ ਕੋਈ ਵਿਸ਼ਾ ਕੇਂਦਰ ਦੇ ਸਰਕਾਰ ਦੇ ਅਧੀਨ ਆਉਂਦਾ ਹੈ ਉਥੇ ਨਿਜ਼ਮ ਬਣਾਉਣ ਪਰ ਕਲੈਬੋਰੇਸ਼ਨ ਜਿਹੜੀ ਆ ਫੈਡਰਲ ਸਟਰਕਚਰ ਦੇ ਵਿੱਚ ਸਟੇਟਸ ਨੂੰ ਵੀ ਪਾਵਰਜ਼ ਹੁੰਦੀਆਂ ਨੇ ਇਹ ਥੋੜੀ ਆ ਕਿ ਆਪਾਂ ਸਟੇਟਸ ਨੂੰ ਪੁੱਛਾਂਗੇ ਨਹੀਂ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਕਰਾਂਗੇ ਤੇ ਆਪਾਂ ਆਪਣੇ ਤੌਰ ਤੇ ਸੰਵਿਧਾਨ ਦੇ ਵਿੱਚ ਜੋ ਕੁਝ ਲਿਖਿਆ ਆ ਉਹ ਉਹ ਭਾਰਤ ਨੂੰ ਇੱਕ ਸੰਗੀਟਾਂਚਾ ਪ੍ਰਦਾਨ ਕਰਦਾ ਹੈ ਔਰ ਸੰਗੀਟਾਂਚੇ ਦੇ ਵਿੱਚ ਸੈਂਟਰ ਔਰ ਸਟੇਟਸ ਦੀਆਂ ਅਲੱਗ ਅਲੱਗ ਪਾਵਰਜ਼ ਹੁੰਦੀਆਂ ਨੇ ਦੇ ਰਏ ਸੈਂਟਰ ਵਾਲੇ ਉਹ ਤੇ ਸਰਕਾਰੋ ਦੀ ਕੋਈ ਜਾਣ ਇਹ ਇਹੀ ਇਹੀ ਤੇ ਇਹੀ ਤੇ ਰੋਣਾ ਇਹੀ ਤੇ ਗੱਲ ਆ ਇਹੀ ਤੇ ਗੱਲ ਕਰ ਰਹੇ ਆ ਹੁਣ ਕਿ ਤੁਸੀਂ ਆਪਣੇ ਆਪ ਫੈਸਲਾ ਲਈ ਜਾ ਰਹੇ ਹੋ 8 ਲੱਖ ਕਾਰਡ ਖਤਮ ਕਰਨ ਦਾ ਆਪਣੇ ਆਪ ਹੀ ਤੁਸੀਂ ਚੜੇ ਆ ਉਹ 32 ਲੱਖ ਲੋਕਾਂ ਦੀਆਂ ਥਾਲੀਆਂ ਦੇ ਵਿੱਚੋਂ ਰਾਸ਼ਨ ਚੁੱਕ ਰਹੇ ਹੋ ਪੰਜਾਬ ਜਿਹੜਾ ਹੈ 1.5% ਏਰੀਆ ਜੀ ਪੰਜਾਬ ਕੋਲ ਤੇ ਪੰਜਾਬ ਕਿੰਨੇ ਪਰਸੈਂਟ ਜਿਹੜਾ ਹੈ ਕਿੰਨਾ ਰਾਸ਼ਨ ਜਿਹੜਾ ਹੈ ਉਹ ਕੇਂਦਰ ਨੂੰ ਮੁਹੱਈਆ ਕਰਦਾ ਹੈ ਭਾਰਤ ਨੂੰ ਮੁਹੱਈਆ ਕਰਦਾ ਤੇ ਜੇ ਉਹ 1.5% ਘਟੀ ਦੇ ਉਤੋਂ ਇੰਨਾ ਰਾਸ਼ਨ ਅਸੀਂ ਪੈਦਾ ਕਰਕੇ ਤੇ ਅਸੀਂ ਦੂਜੀਆਂ ਸੂਬਿਆਂ ਨੂੰ ਦਿੰਨੇ ਆ ਤੇ ਅਸੀਂ ਆਪਣੇ ਲੋਕਾਂ ਨੂੰ ਕਿਵੇਂ ਭੁੱਖੇ ਮਰਨ ਦਵਾਵਾਂਗੇ ਬਿਲਕੁਲ ਕਦਾ ਚੇਤੇ ਇਹ ਨਹੀਂ ਹੋਊਗਾ ਔਰ ਜਿਹੜੀ ਵੀ ਸਕੀਮ ਆ ਜਿਹੜੇ ਪਹਿਲੀ ਤੇ ਗੱਲ ਆ ਕਿ ਸਾਡੀਆਂ ਸਕੀਮਾਂ ਸਾਡੇ ਪੈਸੇ ਜਿਹੜੇ ਪੰਜਾਬ ਦੇ ਰੁਕੇ ਹੋਏ ਨੇ ਉਹ ਪੈਸੇ ਜਾਰੀ ਕਰੋ ਸਾਡੀਆਂ ਲਿੰਕ ਰੋਡਸ ਦੇ ਪੈਸੇ ਰੁਕੇ ਸਾਡੀਆਂ ਲਿੰਕ ਰੋਡਸ ਦੇ ਉੱਤੇ ਜਿਹੜਾ ਅਸੀਂ ਉਨਾ ਕੰਮ ਨਹੀਂ ਕਰਵਾ ਸਕੇ ਜੇ ਸਾਡੇ ਕੋਲ ਉਹ ਸਾਰੇ ਪੈਸੇ ਤਮ ਸਮੇਂ ਸਿਰ ਆਏ ਹੁੰਦੇ ਤੇ ਸਾਡੇ ਕੋਲ ਅੱਜ ਸਾਡੇ ਸੂਬੇ ਦੇ ਵਿੱਚ ਕੋਈ ਸਮੱਸਿਆ ਹੀ ਨਾ ਹੁੰਦੀ। ਸਰ ਲੱਗਦਾ ਕਿ ਜਿਸ ਤਰ੍ਹਾਂ ਇਹ ਕਿੱਦਾਂ ਡਾਟਾ ਇਕੱਠਾ ਕੀਤਾ ਜਾ ਰਿਹਾ ਹੈ ਜੇ ਸਭ ਪਹਿਲਾਂ ਵੀ ਕਈ ਜਗ੍ਹਾ ਤੇ ਪ੍ਰੈਸ ਕਾਨਫਰੰਸ ਹੋਈ ਜਾਂਦੀ ਕਿ ਹੋ ਸਕਿਆ ਫੇਕ ਬੋਟਸ ਵਰਗੇ। ਤੇ ਲੱਗਦਾ ਕਿ ਪੰਜਾਬ 'ਚ ਇਹ ਡੈਮੋਕ੍ਰੇਸੀ ਦਾ ਹਰਕਤ ਹੀ ਵੱਧ ਆ ਦੇਖੋ ਜਿਸ ਤਰ੍ਹਾਂ ਦਾ ਇਨਾ ਟੰਗ ਤਰੀਕਾ ਲੱਭਿਆ ਪਿੰਡਾਂ ਦੇ ਵਿੱਚ ਜਾਓ ਕੈਂਪ ਲਾਉਣੇ ਆ ਅਸੀਂ ਆਧਾਰ ਕਾਰਡ ਲੈਣੇ ਆ ਅਸੀਂ ਭੈਣ ਕਾਰਡ ਲੈਣੇ ਆ ਲੋਕਾਂ ਦੇ ਬੈਂਕ ਅਕਾਊਂਟ ਲੈਣੇ ਆ ਇਥੋਂ ਤੇ ਇੱਕ ਖਦਸ਼ਾ ਜ਼ਾਹਿਰ ਹੁੰਦਾ ਹੈ ਕਿ ਇਹ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਵੋਟ ਚੋਰੀ ਦੇ ਚੱਕਰ ਦੇ ਵਿੱਚ ਨੇ ਔਰ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ ਪੰਜਾਬ ਇੱਕ ਸੂਜ਼ਮਾਨ ਲੋਕਾਂ ਦਾ ਜੜਾ ਆ ਉਹ ਸੂਬਾ ਹੈ ਔਰ ਪੰਜਾਬ ਦੇ ਲੋਕ ਕਦਾਚੇ ਤੇ ਇਹ ਗੱਲ ਜੜੀ ਆ ਪਰਵਾਹ ਨਹੀਂ ਕਰਨਗੇ ਕਿ ਸਾਡਾ ਡਾਟਾ ਚੋਰੀ ਕਰਕੇ ਤੇ ਉਹਨੂੰ ਮਿਸਯੂਜ਼ ਕਰਕੇ ਅੱਗੇ ਵੋਟਾਂ ਦੇ ਵਿੱਚ ਯੂਜ਼ ਕੀਤਾ ਜਾਵੇ। ਜੀ ਕਹਿੰਦੇ ਅਸੀਂ ਲਗਾਤਾਰ ਕੈਂਪਸ ਲਗਾਵਾਂਗੇ ਵੀ ਇਹ ਕਿਤੇ ਇਹਨਾਂ ਕਰਨਾ ਸਰਕਾਰ ਡਿਟੇਨ ਕਰ ਸਕਦੀ ਪੁਲਿਸ ਕੋਲੀਆਂ ਕਿ ਲੱਗਦਾ ਜੇ ਕੋਈ ਪੈਨਿਕ ਵਾਲਾ ਮਹੌਲ ਨਹੀਂ ਕ੍ਰੀਏ ਹੋਇਆ ਜੜੀ ਪੰਜਾਬ ਚ ਦੇਖੋ ਦੇਖੋ ਜਿਹੜਾ ਵੀ ਜੋ ਵੀ ਚੀਜ਼ ਚੱਲਦੀ ਆ ਨਿਜ਼ਮਾਂ ਦੇ ਮੁਤਾਬਕ ਚੱਲਦੀ ਕੋਈ ਸਰਕਾਰ ਚਾਹੇ ਕੇਂਦਰ ਦੀ ਆ ਇਹ ਚਾਹੇ ਪੰਜਾਬ ਦੀ ਆ ਕੋਈ ਵੀ ਸਰਕਾਰ ਕਾਨੂੰਨ ਤੋਂ ਉੱਪਰ ਨਹੀਂ ਆ ਸੰਵਿਧਾਨ ਤੋਂ ਉੱਪਰ ਨਹੀਂ ਆ ਜੋ ਕੁਝ ਪ੍ਰੋਵੀਜ਼ਨਸ ਹੈਗੀਆਂ ਨੇ ਜੋ ਕੋਈ ਇਹੋ ਜਿਹਾ ਗੈਰ ਕਾਨੂੰਨੀ ਕੰਮ ਕਰਨਗੇ ਤੇ ਫਿਰ ਜੋ ਕਾਨੂੰਨ ਦੁਆਰਾ ਬੰਨਧ ਐਕਸ਼ਨ ਆ ਉਹ ਲਿਆ ਜਾਊਗਾ ਉਹਨਾਂ ਤੇ ਸਾਰੇ ਵਜ਼ੀਰ ਵਾਕ ਵਾਕ ਪੰਜਾਬ ਦੇ ਵਿੱਚ ਸਾਰੇ ਸ਼ਹਿਰਾਂ 'ਚ ਕਰ ਰਹੇ ਹੋ ਜਿਹੜੀ ਪ੍ਰੈਸ ਕਾਨਫਰੈਂਸ ਸੀਐਮ ਸਾਹਿਬ ਕਰਨਗੇ ਇਸ ਲੈਵਲ ਤੁਸੀਂ ਕਰ ਦਿੱਤੀ ਕਿ ਕੋਈ ਜਗਾ ਜੇ ਸੀਐਮ ਸਾਹਿਬ ਕਰ ਦਿੰਦੇ ਨੇ ਫਿਰ ਹੋਰ ਵੱਡਾ ਮੈਸੇਜ ਆਹ ਸੀ ਦੇਖੋ ਸੀਐਮ ਸਾਹਿਬ ਕਲੀਅਰ ਕੱਟ ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹ ਆਪਣਾ ਮੈਸੇਜ ਦੇ ਚੁੱਕੇ ਨੇ ਉਹਨਾਂ ਨੇ ਬੀਤੇ ਕੱਲ ਪ੍ਰੈਸ ਕਾਨਫਰੰਸ ਕੀਤੀ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਜਿਹਨੂੰ ਕਹਿੰਦੇ ਆ ਨਾ ਦੋ ਟੁਕ ਜਵਾਬ ਦੇਣਾ ਇਹ ਦੋ ਟੁਕ ਜਵਾਬ ਸਾਡੇ ਸੀਐਮ ਸਾਹਿਬ ਦੇ ਚੁਕੇ ਨੇ ਅਸੀਂ ਪੰਜਾਬ ਦੇ ਵਿੱਚੋਂ ਕੋਈ ਵੀ ਰਾਸ਼ਨ ਕਾਰਡ ਕਿਸੇ ਵੀ ਜੀ ਦਾ ਨਾਮ ਜਿਹੜਾ ਉਹ ਨਹੀਂ ਕੱਟਣ ਦਵਾਂਗੇ ਸਾਡੀ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਅੰਮ੍ਰਿਤਸਰ ਜ਼ਿਲ੍ਹੇ ਦੀ ਸਾਡੇ ਬਾਕੀ ਜ਼ਿਲ੍ਹਿਆਂ ਦੀ ਪੂਰੀ ਟੀਮ ਇੱਕ ਮੋਟਾ ਔਰ ਜੇ ਕਿਤੇ ਕੋਈ ਇਹਨਾਂ ਨੇ ਇਹੋ ਜੀ ਗੱਲ ਕੀਤੀ ਤੇ ਮੂੰਹ ਤੋੜਵਾ ਜਵਾਬ ਦੇ ਰਿਹਾ ਸਭ ਰਾਸ਼ਨ ਕਾਰਡ ਹੋਲਡਰਾਂ ਨੂੰ ਕਾਫੀ ਸਾਰੀਆਂ ਸਹੂਲਤਾਂ ਮਿਲੀਆਂ ਸੀ ਆਇਲ ਦੇ ਕੋਟੇ ਖਤਮ ਕਰਤੇ ਗਏ ਖੰਡ ਮਿਲਦੀਆਂ ਵੀ ਖਤਮ ਕਰ ਦਿੱਤੀ ਗਈ ਅਰਥ ਇਹ ਜਿਹੜੇ ਕੀ ਫੂਲ ਖਾਲ ਨਹੀਂ ਮਿਲ ਪਾਰੀ ਤੇ ਕੀ ਫਾਇਦਾ ਕੀ ਹੋ ਬਾਰੇਗਾ ਇਹਨਾਂ ਕੋ ਰਾਸ਼ਨ ਕਾਰਡ ਨੇ ਲੋਕਾਂ ਨੇ ਉਹ ਮੂੰਹ ਵੱਲ ਦੇਖਦੇ ਨੇ ਸਰਕਾਰਾਂ ਦੀ ਦੇਖੋ ਇਹਦਾ ਕੁਝ ਨਹੀਂ ਪਿਆ ਦੇਖੋ ਜਿਹੜਾ ਨੈਸ਼ਨਲ ਫੂਡ ਸਿਕਿਉਰਟੀ ਐਕਟ 2013 ਦੇ ਵਿੱਚ ਬਣਿਆ ਸੀਗਾ ਉਹਦੇ ਰਾਹੀਂ ਜਿਹੜੇ ਆ ਕਣਕ ਦੀ ਵੰਡ ਜਿਹੜੀ ਆ ਉਹ ਕੀਤੀ ਜਾਂਦੀ ਆ ਜੋ ਕੁਝ ਵੀ ਉਹ ਨੈਸ਼ਨਲ ਫੂਡ ਸਿਕਿਉਰਟੀ ਐਕਟ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਵਸਤੂਆਂ ਜਿਹੜੀਆਂ ਮੁਹੱਈਆ ਕੀਤੀਆਂ ਜਾਂਦੀਆਂ ਤੁਹਾਡੀ ਗੱਲ ਠੀਕ ਆ ਅਸੀਂ ਵੀ ਛੋਟੇ ਹੁੰਦੇ ਜਾਂਦੇ ਹੁੰਦੇ ਸੀਗੇ ਤੇਲ ਮਿੱਟੀ ਦਾ ਤੇਲ ਖੰਡ इवन ਕਪੜਾ ਕੋਲਾ ਕਈ ਕੁਝ ਮਤਲਬ ਹਾਂ ਆਉਂਦਾ ਹੁੰਦਾ ਸੀਗਾ ਪਰ ਇਹ ਸਾਰਾ ਕੁਝ ਜਿਹੜਾ ਆ ਇਹ ਖਤਮ ਕੀਤਾ ਗਿਆ ਇਹ ਪਬਲਿਕ ਡਿਸਟਰੀਬਿਊਸ਼ਨ ਸਿਸਟਮ ਜਿਹੜਾ ਸੀਗਾ ਪੀ ਡੀ ਐਸ ਇਹਨੂੰ ਕਾਫੀ ਮਤਲਬ ਵੀਕ ਕੀਤਾ ਗਿਆ ਅਸੀਂ ਤਾਂ ਹੋਰ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਹੋਈ ਆ ਕਿ ਅਸੀਂ 2 ਅਕਤੂਬਰ ਤੋਂ 10 ਲੱਖ ਦਾ ਕੈਸ਼ਲੈਸ ਜਿਹੜਾ ਮੈਡੀਕਲ ਇਨਸ਼ੋਰੈਂਸ ਆ ਉਹ ਵੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਉਹਦੇ ਅੰਝਾ ਜਿਹੜਾ ਉਹ ਗੱਲ ਕਰ ਰਹੇ ਸੀ ਕਿ ਸਰਕਾਰ ਦੀ ਮਨਚਾ ਅੱਗੇ ਉਸ ਨੂੰ ਸਟਰੋਂਗ ਕਰਨ ਦੀ ਅੱਗੇ ਵਿੱਚ ਥੋੜੀਆਂ ਚੀਜ਼ਾਂ ਸੀ ਕੋਈ ਹੋਰ ਚੀਜ਼ਾਂ ਲੋਕਾਂ ਨੂੰ ਸਹੂਲਤ ਮਿਲ ਸਕੇ ਕਿ ਬਹੁਤ ਸਾਰੇ ਬਲੋਡ ਆ ਪਾਵਰਟੀ ਨਾਲ ਇਹ ਸਿਸਟਮ ਮਜ਼ਬੂਤ ਹੋਣਾ ਚਾਹੀਦਾ ਦੇਖੋ ਅਸੀਂ ਵੀ ਚਾਹੁੰਦੇ ਆ ਕਿ ਜਿਹੜੇ ਵੀ ਲੋਕ ਲੋੜਵੰਦ ਨੇ ਜਿਹੜੇ ਵੀ ਲੋਕਾਂ ਤੇ ਕਿਉਂਕਿ ਦੇਖੋ ਇਹ ਪੰਜਾਬ ਦੇ ਵਿੱਚ ਕੁਝ ਪਰਿਵਾਰ ਇਹੋ ਜਿਹੇ ਨੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਰਹਿੰਨੇ ਆ ਕੁਝ ਕੁ ਲੋ ਛਤਾਨੀਆਂ ਹੈਗੀਆਂ ਉੱਤੇ ਤਰਪਾਲ ਪਾਈ ਆ ਪਾਣੀ ਤਪਕ ਰਿਹਾ ਆ ਜਿਹੜੇ ਬੱਚੇ ਨੇ ਉਹ ਵੀ ਮਤਲਬ ਉਹਨਾਂ ਦੇ ਸਕੂਲਾਂ ਦੀ ਪੜ੍ਹਾਈ ਨਹੀਂ ਕਰਵਾ ਸਕਦੇ ਬਹੁਤ ਲੋਕ ਨੇ ਇਹੋ ਜਿਹੇ ਪੰਜਾਬ ਦੇ ਵਿੱਚ ਤੇ ਆਪਾਂ ਦੇਖੀਏ ਕਿ ਜੇ ਕਹਿੰਦੇ ਨੇ ਕਿ ਪੰਜਾਬ ਨੂੰ ਇਹ ਚੀਜ਼ਾਂ ਦੀ ਰੋਡ ਦੀਆਂ ਪੰਜਾਬ ਨੂੰ ਬਹੁਤ ਜ਼ਿਆਦੀ ਹੈਲਪ ਦੀ ਜਿਹੜੀ ਆ ਉਹ ਲੋੜ ਆ ਔਰ ਅਸੀਂ ਸਾਡੀ ਪਾਰਟੀ ਦਾ ਏਜੰਡਾ ਕਿ ਅਸੀਂ ਹਰ ਇੱਕ ਦੀ ਜਿਹੜੀ ਮੋਢਲੀ ਜ਼ਰੂਰਤ ਆ ਉਹ ਐਟ ਲੀਸਟ ਪੂਰੀ ਹੋਵੇ ਔਰ ਜਿਹਦੇ ਵਿੱਚ ਸਾਡੀ ਪਾਰਟੀ ਦਾ ਮੇਨ ਤੌਰ ਤੇ ਫੋਕਸ ਜਿਹੜਾ ਆ ਉਹ ਐਜੂਕੇਸ਼ਨ ਤੇ ਰਿਹਾ ਹੈ ਹੈਲਥ ਤੇ ਰਿਹਾ ਹੈ ਉਹਦੇ ਉੱਤੇ ਅੱਜ ਵੀ ਅਸੀਂ ਪੂਰੀ ਤਰ੍ਹਾਂ ਡਟਿਆ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਊਗਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅਸੀਂ ਹਰ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਜਿਹੜੇ ਆ ਉਹ ਵਿਜ਼ਿਟ ਕੀਤੇ ਲਗਭਗ 28 ਲੱਖ ਬੱਚਾ ਸਾਡਾ 20000 ਸਰਕਾਰੀ ਸਕੂਲਾਂ ਦੇ ਵਿੱਚ ਪੜ ਰਿਹਾ ਹੈ ਚਾਰ ਦਵਾਰੀਆਂ ਤੱਕ ਸਕੂਲਾਂ ਦੀਆਂ ਨਹੀਂ ਸੀਗੀਆਂ ਹੈਗੀਆਂ ਹੁਣ ਉਹਨਾਂ ਦੇ ਵਿੱਚ ਸਮਾਰਟ ਕਲਾਸਰੂਮ ਬਣੇ ਉਹਨਾਂ ਦੇ ਵਿੱਚ ਪ੍ਰੋਜੈਕਟਰ ਲੱਗੇ ਉਹਨਾਂ ਦੇ ਵਿੱਚ ਸਕੂਲ ਆਫ ਫੈਮਿਨੈਂਸ ਅਸੀਂ ਹਰ ਇੱਕ ਹਲਕੇ ਦੇ ਵਿੱਚ ਇੱਕ ਇੱਕ ਤਹਿਤ ਦੇ ਵਿੱਚ ਲੋਕਾਂ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਵੀ ਆਪਣੇ ਬੱਚੇ ਹਟਾ ਕੇ ਸਕੂਲ ਆਫ ਫੈਮਿਨੈਂਸ ਦੇ ਵਿੱਚ ਐਡਮਿਟ ਕਰਾਏ ਸੋ ਹੈਲਥ ਦੇ ਖੇਤਰ ਦੇ ਵਿੱਚ ਵੀ ਮੁਹੱਲਾ ਕਲੀਨਿਕ ਬਣੇ ਉਹਨਾਂ 10 ਲੱਖ ਦਾ ਬੀਮਾ ਜਿਹੜਾ ਜਾ ਰਿਹਾ ਏ ਇਸੇ ਕਰਕੇ ਹੀ ਆ ਕਿ ਮੋਡਲੀਆਂ ਸਹੂਲਤਾਂ ਲੋਕਾਂ ਨੂੰ ਜੜੀਆਂ ਨੇ ਉਹ ਮਿਲਣ ਔਰ ਪੜਾਈ ਦਾ ਮਿਆਰ ਵਧੇ ਲੋਕਾਂ ਦੀ ਸਿਹਤ ਲੋਕ ਸਿਹਤਯਾਬ ਰਹਿਣ ਔਰ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਚੱਲੇ। ਬੱਲੇ ਸਾਹਿਬ लास्ट ਸਵਾਲ ਹੈ ਆਪੋਜੀਸ਼ਨ ਕਹਦੀ ਹੈ ਇਹ ਆਜੇ ਪਹਿਲਾ ਜਿਹੜਾ ਵਾਦਾ ਕੀਤਾ ਸੀ ਗਰੰਟੀ ਕੀਤੀ ਸੀ ਮਹਿਲਾਵਾਂ ਦੀ ਉਹ ਜਿਹੜੀ ਸਕੇ ਕਰ ਸਕਦਾ ਜੀਮਾ ਦੀ ਗੱਲ ਆਖੇਂ ਲੋਰ। ਦੇਖੋ ਹਜ਼ਾਰ ਹਜ਼ਾਰ ਦੀ ਤੁਸੀਂ ਗੱਲ ਕਰਦੇ ਹੋ ਉਹ ਦੇ ਨਹੀਂ ਸਕੇ ਮੋਦੀ ਸਾਹਿਬ 15-15 ਲੱਖ ਦੇ ਸਕੇ ਨੇ। ਨੂੰਮਤ ਕਹਤਾ ਨਹੀਂ ਜੁਮਲਾ ਸੀਗਾ। ਜੁਮਲਾ ਸੀਗਾ। ਮਹੀਨਾ ਦੇ ਸਕੇ ਮੇਰੀ ਗੱਲ ਸੁਣੋ। ਗਰੰਟੀਆਂ ਕਿੰਨੀਆਂ ਸੀਗੀਆਂ ਇੱਕ ਹੀ ਗਰੰਟੀ ਬਚੀ ਆ ਨਾ ਇਹ ਕਿਉਂ ਨਹੀਂ ਆਪਾਂ ਕਹਿੰਦੇ ਕਿ 600 ਯੂਨਟ ਬਿਜਲੀ ਦੀ ਗਰੰਟੀ ਦਿੱਤੀ ਸੀਗੀ ਤੇ ਸਰਕਾਰ ਬਣਨ ਤੇ ਮਹਿਜ਼ 3 ਮਹੀਨਿਆਂ ਦੇ ਵਿੱਚ ਉਹ ਗਰੰਟੀ ਪੂਰੀ ਕਰਨਤੀ ਸੀਗੀ ਅੱਜ 5 ਤੋਂ 6000 ਰੁਪਈਆ ਹਰ ਘਰ ਦਾ ਜਿਹੜਾ ਆ ਉਹ ਬਿਜਲੀ ਦਾ ਬਚ ਰਿਹਾ ਵੱਡੀ ਵੱਡੀ ਗਰੰਟੀ ਸੀਗੀ ਔਰ ਉਹ ਵੀ ਕਦੋਂ ਸ਼ੁਰੂ ਕੀਤੀ ਨਹੀਂ ਤਾਂ ਸਰਕਾਰਾਂ ਦੇ 4-4 ਸਾਲ ਸੁੱਤੀਆਂ ਰਹਿੰਦੀਆਂ ਨੇ ਮਹਿਜ਼ 3 ਮਹੀਨੇ ਚ April May ਦੇ ਵਿੱਚ April March ਦੇ ਵਿੱਚ ਆਪਣੀ ਸਰਕਾਰ ਬਣੀ ਜੀ 1 ਜੁਲਾਈ ਤੋਂ ਅਸੀਂ ਜੜੀ ਆ 600 ਯੂਨਟ ਬਿਜਲੀ ਹਰ ਘਰ ਦੇ ਵਿੱਚ ਫਰੀ ਦੇ ਦਿੱਤੀ ਸੀ ਸੋ ਮਹਲਾਕਲੇ ਨੇ ਕੀ ਗੱਲ ਕੀਤੀ ਸੀਗੀ ਉਹ ਵੀ ਬਣਾਏ ਸਕੂਲ ਆਫ ਫੈਮਿਨੈਂਸੀ ਵੀ ਬਣਾਏ ਇੱਕ ਗਰੰਟੀ ਰਹਿੰਦੀ ਆ ਉਹ ਵੀ ਪੂਰੀ ਕਰਦੇ ਆਗੇ ਅਸੀਂ ਕੋਈ ਮੁੱਕਰ ਥੋੜੀ ਰਹਿ ਜਾਂ ਵੀ ਅਸੀਂ ਗਰੰਟੀ ਪੂਰੀ ਨਹੀਂ ਕਰਿਆ ਇੱਕ ਰਹਿੰਦੀ ਆ ਉਹ ਵੀ ਪੂਰੀ ਕਰਦੇ ਆਗੇ ਕੋਈ ਗਰੰਟੀਆਂ ਇਹੋ ਜੀਆਂ ਵੀ ਸੀਗੀਆਂ ਜਿਹੜੀਆਂ ਦਿੱਤੀਆਂ ਨਹੀਂ ਸੀਗੀਆਂ ਉਹ ਵੀ ਪੂਰੀਆਂ ਹੋਈਆਂ ਛੜ ਕੇ ਸੁਰੱਖਿਆ ਫੋਰਸ ਦੀ ਕੋਈ ਗਾਰੰਟੀ ਦਿੱਤੀ ਸੀਗੀ ਉਹ ਵੀ ਪੂਰੀ ਹੋ ਗਈ ਟੋਲ ਪਲਾਜ਼ੇ ਅਸੀਂ ਵੀ ਬੰਦ ਕਰ ਦਿੱਤੇ ਉਹ ਕੋਈ ਗਾਰੰਟੀ ਥੋੜੀ ਦਿੱਤੀ ਸੀਗੀ ਨਹਿਰੀ ਪਾਣੀ ਖੇਤਾਂ ਦੇ ਵਿੱਚ ਪਹੁੰਚਾਤਾ 21% ਸੀਗਾ ਅੱਜ 68% ਤੱਕ ਪਹੁੰਚ ਗਿਆ ਠੀਕ ਹੈ ਸਾਨੂੰ ਸਾਰੀਆਂ ਚੀਜ਼ਾਂ ਵੱਲ ਬੈਲੈਂਸ ਰੱਖਣਾ ਚਾਹੀਦਾ ਹੈ ਧਿਆਨ ਕਰਨਾ ਚਾਹੀਦਾ ਹੈ ਇਹ ਜਿਹੜੀ ਗਾਰੰਟੀ ਹੈ ਇਹ ਵੀ ਜਲਦ ਪੂਰੀ ਕਰਦੇ ਹਾਂ ਕੀ ਸਤਿ ਸ਼੍ਰੀ ਅਕਾਲ ਜਿਹੜੇ ਹਰਾਂਦੀ ਆ ਰਾਬੀ ਅੱਜ ਫਿਰ ਪ੍ਰਸਾਦਪੜੀ ਹੋ ਗਈ ਜਿਲੇ ਦੇ ਉਹ ਇੱਕ ਰਾਬੀ ਇੱਕ ਪਾਸੇ ਪਿਆਸ ਰਹਿ ਗਈ ਪਛਾਣੋ ਇੱਕ ਮੀਟਿੰਗ ਦੇ ਸੇਵਾਦਾਰ ਨਾਲ ਕਿਸ ਪਾਸੇ ਦੇ ਦੇਖੋ ਜੀ ਸਾਡੇ ਸਾਡੀਆਂ ਤਿਆਰੀਆਂ ਨੇ ਸਾਡੇ ਸਾਰੇ ਮੰਤਰੀ ਸਾਹਿਬਾਨ ਐਮ ਐਲ ਏ ਸਾਹਿਬਾਨ ਫੀਲਡ ਦੇ ਵਿੱਚ ਨੇ ਮੈਂ ਵੀ ਇਸ ਤੋਂ ਬਾਅਦ ਤਰਨਤਾਰਨ ਜਾ ਰਿਹਾ ਮੇਰੀ ਵੀ ਉਥੇ ਡਿਊਟੀ ਆ ਅਸੀਂ ਸਾਰੇ ਹਾਂ ਸਾਡੇ ਚਾਰ ਹਾਂ ਸਾਡੇ ਚਾਰ ਅਫਸਰ ਲੈ ਕੇ ਰਾਬੀ ਤੇ ਜਾ ਰਹੇ ਹਾਂ ਹਾਂ ਇਹ ਵੀ ਜਾ ਰਹੇ ਨੇ ਅਸੀਂ ਸਾਰਾ ਉਹਦੇ ਤੇ ਪੂਰੀ ਨਿਗਾਹ ਜੜੀ ਆ ਉਹ ਰੱਖੀ ਹੋਈ ਆ ਔਰ ਰਾਹਤ ਕਾਰ ਜਿਹੜੇ ਨੇ ਉਹਦੇ ਵਿੱਚ ਪੂਰੇ ਜਿਹੜੇ ਆ ਅਸੀਂ ਕਰ ਰਹੇ ਆ ਔਰ ਦਵਾਈਆਂ ਦਾ ਪ੍ਰਬੰਧ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਜਾਂ ਰਾਸ਼ਨ ਦਾ ਪ੍ਰਬੰਧ ਅਸੀਂ ਹਰ ਹੜ ਪੀੜਿਤ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਬਹੁਤ ਬਹੁਤ ਧੰਨਵਾਦ ਜੀ ਸਭ ਇੱਕ ਵਾਰ ਉਹ ਕਰਨਾ ਫੜੀ ਆਇਆ ਫੋਨ ਆਇਆ ਨਾ ਚੈਨਜ ਫੜਕਾ ਲਿੰਦਾ ਚੱਲ ਅਗਰ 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 ਰਾਜਾ ਮਾਈ ਤੋਂ ਪੰਜਾਬ ਦੀ ਸਰਕਾਰ ਦੀ ਹਾਲਤ ਕਾਫੀ ਖਰਾਬ ਹੈ ਨਾ ਹਰ ਭਾਈ ਸਾਹਿਬ ਕੀ ਉਹ ਮੌਜੂਦ ਹੈ ਵੀਡੀਓ ਸਾਹਿਬ ਪੰਜਾਬ ਦੀ ਸਰਕਾਰ ਦੀ ਹਾਲਤ ਬਹੁਤ ਖਰਾਬ ਹੈ ਗੱਦਰਤ ਹਾਕਮੀ ਵੀ ਖਰਾਬ ਸਰਕਾਰ ਦੀ وجہ ਨਾਲ